ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਦੇ ਤਿਹਰੇ ਕਤਲਕਾਂਡ ਮਾਮਲੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਇਹਨਾਂ ਤਸਵੀਰਾਂ ਦੇ ਵਿੱਚ ਜੋ ਮੂੰਹ ਲੁਕੋਈ ਤੁਹਾਨੂੰ ਨਜ਼ਰ ਆ ਰਹੇ ਨੇ, ਪੁਲਿਸ ਦੀ ਗ੍ਰਿਫਤ 'ਚ ਹੌਲੀ-ਹੌਲੀ ਤੁਰੇ ਆਉਂਦੇ, ਇਹ ਉਹੀ ਮੁਲਜ਼ਮ ਨੇ ਜਿਨ੍ਹਾਂ ਨੇ ਬੀਤੇ ਦਿਨੀ ਤਿੰਨ ਸਤੰਬਰ ਨੂੰ ਫਿਰੋਜ਼ਪੁਰ ਦੇ ਵਿੱਚ ਕਹਿਰ ਮਚਾਇਆ ਸੀ, ਜਿਨ੍ਹਾਂ ਨੇ ਦਿਨ ਦਿਹਾੜੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਚਚੇਰੇ ਭੈਣ ਭਰਾਵਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਸਾਰੇ ਮੁਲਜ਼ਮ ਪੰਜਾਬ ਛੱਡ ਕੇ ਮਹਾਰਾਸ਼ਟਰ ਭੱਜ ਗਏ ਸਨ, ਜਿੱਥੇ ਏਜੀਟੀਐਫ ਅਤੇ ਮਹਾਰਾਸ਼ਟਰ ਪੁਲਿਸ ਦੇ ਜੁਆਇੰਟ ਆਪਰੇਸ਼ਨ ਤੋਂ ਬਾਅਦ ਇਹਨਾਂ ਨੂੰ ਕਾਬੂ ਕਰ ਲਿਆ ਗਿਆ ਤੇ ਫਿਰ ਬੀਤੇ ਦਿਨੀ ਪੰਜਾਬ ਪੁਲਿਸ ਇਹਨਾਂ ਨੂੰ ਪੰਜਾਬ ਲੈ ਕੇ ਆਈ ਤੇ ਅੱਜ ਦਿਨ ਮੰਗਲਵਾਰ ਨੂੰ ਸਾਰੇ ਸ਼ੂਟਰਾਂ ਦਾ ਮੈਡੀਕਲ ਕਰਵਾਉਣ ਤੋਂ ਬਾਅਦ ਸ਼ੂਟਰਾਂ ਅਤੇ ਡਰਾਈਵਰ ਨੂੰ ਫਿਰੋਜ਼ਪੁਰ ਦੀ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਮਾਣਯੋਗ ਅਦਾਲਤ ਨੇ ਇਹਨਾਂ ਸਾਰੇ ਮੁਲਜ਼ਮਾਂ ਨੂੰ ਸਤਾਰਾਂ ਸਤੰਬਰ ਤੱਕ ਪੁਲਿਸ ਰਿਮਾਂਡ ਤੇ ਭੇਜ ਦਿੱਤਾ, ਜਦਕਿ ਡਰਾਈਵਰ ਨੂੰ ਤੇਰਾਂ ਸਤੰਬਰ ਤੱਕ ਪੁਲਿਸ ਰਿਮਾਂਡ ਤੇ ਭੇਜਿਆ ਹੈ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਅੱਜ ਦਿਨ ਮੰਗਲਵਾਰ ਨੂੰ ਸਾਰੇ ਮੁਲਜ਼ਮਾਂ ਦਾ ਮੈਡੀਕਲ ਕਰਵਾਉਣ ਤੋਂ ਬਾਅਦ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿਨ੍ਹਾਂ ਨੇ ਫਿਰੋਜ਼ਪੁਰ ਸ਼ਹਿਰ ਵਿੱਚ ਤਾਬੜਤੋੜ ਗੋਲੀਆਂ ਚਲਾਈਆਂ ਸਨ।
ਛੇ ਦੋਸ਼ੀ ਇੱਕ ਪੇਸ਼ ਕੀਤੇ ਨੇ, ਜਿਹੜੇ ਕੱਲ ਅਸੀਂ ਫੜ ਕੇ ਲੈ ਕੇ ਆਏ ਆ। ਇੱਕ ਆਲਰੇਡੀ ਪਹਿਲਾਂ ਕਸਟਡੀ ਸੀ, ਉਹਦਾ ਤੇਰਾਂ ਤਰੀਕ ਤੇਰਾਂ ਤੱਕ ਮਿਲਿਆ, ਦੂਜਿਆਂ ਦਾ ਸਤਾਰਾਂ ਤਰੀਕ ਨੂੰ ਪੇਸ਼ ਕਰ ਰਹੇ ਹਾਂ।
ਜਿਹੜੇ ਛੇ ਸ਼ੂਟਰ ਹੈ, ਉਹਨਾਂ ਦਾ ਸਤਾਰਾਂ ਤੱਕ ਹੈ ਜੀ।
ਹਾਂਜੀ, ਛੇ ਦੋਸ਼ੀ ਇੱਕ ਪੇਸ਼ ਕੀਤੇ ਨੇ, ਜਿਹੜੇ ਕੱਲ ਅਸੀਂ ਫੜ ਕੇ ਲੈ ਕੇ ਆਏ ਆ। ਇੱਕ ਆਲਰੇਡੀ ਪਹਿਲਾਂ ਕਸਟਡੀ ਸੀ, ਉਹਦਾ ਤੇਰਾਂ ਤਰੀਕ ਤੇਰਾਂ ਤੱਕ ਮਿਲਿਆ, ਦੂਜਿਆਂ ਦਾ ਸਤਾਰਾਂ ਤਰੀਕ ਨੂੰ ਪੇਸ਼ ਕਰ ਰਹੇ ਹਾਂ।
ਜਿਹੜੇ ਛੇ ਸ਼ੂਟਰ ਹੈ, ਉਹਨਾਂ ਦਾ ਸਤਾਰਾਂ ਤੱਕ ਹੈ ਜੀ।
ਹਾਂਜੀ।
ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਈਏ ਕਿ ਇਹ ਘਟਨਾ ਤਿੰਨ ਸਤੰਬਰ ਨੂੰ ਵਾਪਰੀ ਸੀ, ਜਦੋਂ ਇਹਨਾਂ ਮੁਲਜ਼ਮਾਂ ਨੇ ਤਾਬੜਤੋੜ ਗੋਲੀਆਂ ਚਲਾ ਕੇ ਚਚੇਰੇ ਭੈਣ ਭਰਾਵਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ, ਜਿਸ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ ਤੇ ਜਦਕਿ ਦੋ ਲੋਕ ਜ਼ਖਮੀ ਹੋ ਗਏ ਸਨ। ਉਸ ਮਾਮਲੇ ਵਿੱਚ ਅੱਜ ਸੱਤ ਸ਼ੂਟਰਾਂ ਨੂੰ ਅਤੇ ਇੱਕ ਡਰਾਈਵਰ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿਨ੍ਹਾਂ ਨੂੰ ਸੱਤ ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜਿਆ ਗਿਆ, ਜਦਕਿ ਡਰਾਈਵਰ ਨੂੰ ਤਿੰਨ ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜਿਆ ਗਿਆ ਹੈ। The unmute ਲਈ ਫਿਰੋਜ਼ਪੁਰ ਤੋਂ ਪਰਮਜੀਤ ਸਿੰਘ ਸਖਾਣਾ ਦੀ ਰਿਪੋਰਟ।